ਲਓ ਜੀ, ਸ਼ੇਰਪੁਰ ਦੇ ਪਿੰਡ ਕਾਤਰੋਂ ਦੇ ਵਿੱਚ ਖੜਿਆਂਗੇ, ਵਿਦੇਸ਼ੀ ਸ਼ੋਰੂਮ ਦੇ ਵਿੱਚ ਆ ਗਏ ਅੱਜ। ਆਹ ਜੈਂਟਸ ਟੀ-ਸ਼ਰਟਾਂ ਦੇਖ ਮਿੱਤਰੋ, ਕਿੰਨੇ ਪਿਆਰੇ ਪਿਆਰੇ ਰੰਗ ਨੇ। ਅਗਰ ਆਪਾਂ ਇਹਨਾਂ ਦੇ ਰੇਟ ਦੀ ਗੱਲ ਕਰੀਏ, ਤੁਹਾਨੂੰ ਇੱਕ ਪੀਸ ਢਾਈ ਸੌ ਰੁਪਏ ਦੇ ਵਿੱਚ ਪੈ ਜਾਊਗਾ ਤੇ ਜਿਹੜੇ ਦੋ ਪੀਸ ਨੇ ਉਹ ਪੰਜ ਸੌ ਰੁਪਏ ਦੇ ਵਿੱਚ ਪੈ ਜਾਣਗੇ ਤੇ ਰੰਗ ਦੀ ਫੁੱਲ ਗਾਰੰਟੀ ਹੈ। ਤੇ ਜਦੋਂ ਗੱਲ ਟੀ-ਸ਼ਰਟਾਂ ਦੀ ਹੋਵੇ, ਨਾਲ ਮੁੰਡੇ ਲੋਰਾਂ ਬਹੁਤ ਮੰਗਦੇ ਨੇ ਵੀ ਲੋਰਾਂ ਵੀ ਯਾਰ ਨਾਲ ਹੋਣੇ ਚਾਹੀਦੇ ਨੇ। ਤੇ ਦੇਖੋ, ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਲੋਰਾਂ ਪਈਆਂ ਨੇਗੀਆਂ। ਇਹ ਲੋਰਾਂ ਦੀ ਵੀ ਫੁੱਲ ਗਾਰੰਟੀ ਹੈ ਰੰਗ ਦੀ ਤੇ ਸਟਾਕ ਇੰਨਾ ਵਧੀਆ ਹੈ, ਕੱਪੜਾ ਇੰਨਾ ਵਧੀਆ ਹੈ ਕਿ ਤੁਸੀਂ ਆ ਕੇ ਫੈਨ ਹੋ ਜਾਓਗੇ। ਤੇ ਦੋਸਤੋ, ਆਹ ਜੀਨਾਂ ਦੇਖ ਲਓ ਤੁਸੀਂ, ਇਹ ਜੀਨਾਂ ਤੁਹਾਨੂੰ ਤਿੰਨ ਸੌ ਰੁਪਏ ਦੀ ਇੱਕ ਮਿਲੂਗੀ ਤੇ ਇਹਨਾਂ ਦੀ ਵੀ ਰੰਗ ਦੀ ਫੁੱਲ ਗਾਰੰਟੀ ਹੈ। ਤੇ ਜੇਕਰ ਜੀਨਾਂ ਦੀ ਆਪਾਂ ਵੈਰਾਈਟੀ ਦੀ ਗੱਲ ਕਰ ਲਈਏ, ਇੰਨੀ ਕੁ ਜ਼ਿਆਦਾ ਵੈਰਾਈਟੀ ਪਈ ਹੈਗੀ, ਹਰ ਇੱਕ ਬ੍ਰਾਂਡ ਦੇ ਵਿੱਚ ਤੁਹਾਨੂੰ ਤੁਹਾਡੀ ਮਨਪਸੰਦੀਦਾ ਜੀਨ ਮਿਲ ਜੂਗੀ। ਬੂਟ ਕੱਟ, ਸਟਿਚੇਬਲ, ਅਗਰ ਕਿਸੇ ਵੀ ਤਰ੍ਹਾਂ ਦੀ ਜੀਨ ਦੀ ਗੱਲ ਕਰ ਲਓ। ਤੇ ਜਿਹੜਾ ਆਹ ਮੇਰੇ ਨਾਲ ਵੀਰ ਖੜਾ ਦੇਖਦੇ ਹੋਗੇ, ਇਹਨੇ ਵੀ ਜਿਹੜੀ ਜੀਨ ਪਾਈ ਹੋਈ ਹੈਗੀ, ਇਹ ਵੀ ਆਪਦੇ ਸ਼ੋਰੂਮ ਤੋਂ ਹੀ ਲੈ ਕੇ ਪਾਈ ਹੋਈ ਹੈ। ਤੇ ਆਹ ਜਿਹੜੇ ਜੀਨਾਂ ਟੰਗੀਆਂ ਪਈਆਂ ਨੇਗੀਆਂ, ਸਾਰੀਆਂ ਤੁਹਾਨੂੰ ਦਿਖ ਰਹੀਆਂ ਨੇ, ਸਾਰੀਆਂ ਹੀ ਬ੍ਰਾਂਡ ਨਿਊ ਨੇਗੀਆਂ ਤੇ ਜਿਹੜਾ ਇਹਨਾਂ ਦਾ ਰੇਟ ਹੈ ਸਿਰਫ ਤੇ ਸਿਰਫ ਤਿੰਨ ਸੌ ਰੁਪਏ ਹੈਗਾ।